ਮੈਂ ਮਾਣ ਭਾਜ ਲੈ ਰਿਹਾ ਹਾਂ ਆਪ ਸਭ ਨੂੰ ਹਾਲ ਸ੍ਰੀ ਆਕਾਲ ਉਹ ਗੱਲ ਇਹ ਦਾ ਰੋਜ਼ੀਆ ਭਾਈਆ ਭਾਈਆ ਮੇਰੀ ਵੀ ਅੱਜ ਪਰਮਾਤਮਾ ਦੀ ਕਿਰਪਾ ਨਾਲ ਗੁਰੂ ਘਰ ਖੜੇ ਆ ਮੁੱਖ ਮੰਤਰੀ ਪੰਜਾਬ ਸਦਾ ਭਗਵਾਨ ਸਿੰਘ ਮਾਹ ਜੀ ਦੇ ਅਦੇਸ ਅਨੁਸਾਰ ਉਹਨਾਂ ਨੇ नगर कौंसिल साने वाले प्रधान दी सीनियर प्रधान ਤੇ ভাইস प्रधान दी ਜਿਹੜੇ ਇੱਥੇ ਚੋਣ ਕਰਵਾਈ ਗਈ ਸਾਰੇ ਕੌਂਸਲਰ ਸਾਹਿਬਾਨ ਨੇ ਸੋਚ ਚੁੱਕੀ ਸੋ ਉਹਨਾਂ ਨੇ ਚੁਣਿਆ ਆਪਣੀ ਰਾਜੂ ਪਟਿਆ ਜੀ ਦੀ ਵਾਈਫ ਧਰਮਪਤਨੀ ਜੀ ਪ੍ਰਧਾਨ ਕੁਲਵਿੰਦਰ ਸਿੰਘ ਕਾਲਾ ਸੀਨੀਅਰ ভাইস ਪ੍ਰਧਾਨ ਤੇ ਆਪਣੇ ਸੋਨੀ ਜੀ ਸਵਨ ਸੋਨੀ ਉਹ ভাইস ਪ੍ਰਧਾਨ ਸੋ 15 ਨੇ ਬਹੁਤ ਖੁਸ਼ੀ ਦੀ ਗੱਲ ਲੱਗੇ 15 ਨੇ 15 ਕੌਂਸਲਰ ਸਾਹਿਬਾਨ ਨੇ ਉਹਨਾਂ ਦੇ ਹੱਥ ਹੱਕ 'ਚ ਹੱਥ ਖੜੇ ਕੀਤੇ ਸੋ ਪ੍ਰਮਾਤਮਾ ਦਾ ਸੁਪਰਨਾ ਕੀਤਾ ਕਿ ਮਾਲਕਾ ਇਸ ਤਰ੍ਹਾਂ ਜਿਸ ਤਰ੍ਹਾਂ ਸਾਰੇ ਪਿਆਰ ਕਰਦੇ ਆ ਅਸੀਂ ਵੀ ਸਾਰੇ ਇਕੱਠੇ ਹੋ ਕੇ ਇਸੇ ਤਰ੍ਹਾਂ ਇਨਸਾਨੀ ਦੀ ਸੇਵਾ ਕਰੀਏ ਤੇ 15 ਦੇ 15 ਵਾਡਾਂ ਦੇ ਵਿੱਚ ਜਿਹੜੇ ਕੰਮਾਂ ਦੀ ਵਿਕਾਸ ਦੀ ਜਿਹੜੀ ਨੇ ਰਿਲੀ ਗਈ ਕਿਵੇਂ ਦੇਖਦੇ ਹੋ 14 ਤਰੀਕ ਨੂੰ ਕਹਿੰਦੇ ਆ ਕਿ ਲੁਧਿਆਣੇ ਦਾ ਮੇਅਰ ਆ ਜਿਹੜਾ ਉਹ ਵੀ ਬਣਦਾ ਜਿਸ ਤਰ੍ਹਾਂ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਤਗੜੀ ਬਹੁਮਤ ਰਾਤ ਮਿਲੀ ਆ ਅੱਜ ਵੀ ਮਿਲਣ ਲਈ ਤਿਆਰੀ ਆ ਟੰਲੀ ਘੜੀ ਜਾ ਰਹੇ ਆ ਸੋ ਬਹੁਤ 14 ਨੂੰ ਮੇਅਰ ਜਿਹੜੇ ਸਾਡੀ ਲੁਧਿਆਣੇ ਦੀ ਕੋਈ ਸਾਡੀ ਭੈਣ ਕੋਈ ਸਾਡੀ ਬੇਟੀ ਜਿਹੜੀ ਬਣੂਗੀ ਸੋ ਲੁਧਿਆਣੇ ਦਾ ਵੀ ਵਿਕਾਸ ਜਿਹੜਾ ਬਹੁਤ ਤੇ ਜਿਹਨਾਂ ਨਾਲ ਕਰਾਵਾਂਗੇ ਤੇ ਪ੍ਰਮਾਤਮਾ ਦੀ ਕਿਰਪਾ ਮੈਂ ਸ਼ੁਕਰਗੁਜ਼ਾਰ ਹਾਂ ਸਤਿਗੁਰ ਦਾ ਜਿਹੜੇ ਸਾਡੇ ਪਾਰਟੀ ਸੁਪਰੀਮੋਰ ਮਨ ਕੇਦਰੀਵਾਲ ਜੀ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਲੋਕ ਕਮਲ ਖੁਸ਼ ਨੇ ਸਭ ਸਤਿਗੁਰ ਦੀ ਦਿਆ ਚੱਲਦੀ ਹੈ ਤੇ ਮਾਲਕ ਦਾ ਮੈਂ ਸ਼ੁਕਰਗੁਜ਼ਾਰ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲਾਂ ਦਾ ਬਹੁਤ ਬਹੁਤ ਧੰਨਵਾਦ ਦੀਆਂ ਸਾਡੀ ਸਮੁੱਚੀ ਲੀਡਰਸ਼ਿਪ ਸੀਐਮ ਸਾਖ ਭਗਵੰਤ ਸਿੰਘ ਮਾਨ ਸਾਹਿਬ ਸਾਡੇ ਹਰਦੀਪ ਸਿੰਘ ਮੁੰਡਿਆ ਜੀ ਮੰਤਰੀ ਸਾਹਿਬ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇਸ ਲੈ ਕੇ ਸਮਝਿਆ कि ਸਾਨੂੰ ਜਿਹੜਾ ਸਾਹਨੇਵਾਲ ਦਾ ਭਾਰ ਹੈ ਉਹ ਸੌਪਿਆ ਗਿਆ ਤੇ ਮੈਂ ਸਾਰੇ ਹੀ ਸਾਡੇ ਜਿੰਨੇ ਵੀ ਕਾਉਂਸਲਰ ਸਹਿਬਾਨ ਨੇ ਚਾਹੇ ਉਹ ਕਿਸੇ ਵੀ ਪਾਰਟੀ ਦੇ ਨੇ ਉਹਨਾਂ ਦਾ ਬਹੁਤ ਜ਼ਿਆਦਾ ਦਿਨੋ ਧੰਨਵਾਦ ਕਰਦਾ ਬੜੇ ਹੀ ਪਿਆਰ ਸਤਿਕਾਰ ਨਾਲ 15 ਦੇ 15 ਕਾਉਂਸਲਰਾਂ ਨੇ ਸਾਡੇ ਨਾਲ ਜਿਹੜਾ ਪਿਆਰ ਨਾਲ ਹਾਂ ਨਾ ਦਾ ਹਾਰਾ ਮਾਰਿਆ ਬਹੁਤ ਹੀ ਜ਼ਿਆਦਾ ਧੰਨਵਾਦ ਸਾਰੇ ਕਾਉਂਸਲਰ ਭਰਾਵਾਂ ਦਾ ਸਾਰੇ ਹੀ 15 ਦੇ 15 ਕਾਉਂਸਲਰ ਸਹਿਬਾਨ ਨੇ ਜਿਹੜੇ ਵੀ ਸਾਹਨੇਵਾਲ ਦੇ ਹੋਰ ਵੀ ਜਿੰਨੇ ਵਾਸੀ ਨੇ ਅਸੀਂ ਯਕੀਨ ਦਵਾਉਂਦੇ ਆ ਵੀ ਉਹਨਾਂ ਨੂੰ ਅਸੀਂ ਸਾਰੇ ਨੂੰ ਨਾਲ ਲੈ ਕੇ ਜਿੰਨਾ ਵੀ ਵੱਧ ਤੋਂ ਵੱਧ ਸਾਹਮਣੇ ਆ ਦਾ ਵਿਕਾਸ ਹੋਊਗਾ ਵੱਧ ਤੋਂ ਵੱਧ ਵਿਕਾਸ ਕਰਨ ਦੀ ਕੋਸ਼ਿਸ਼ ਕਰਾਂਗੇ ਜੀ ਸੋਚਿਆ ਪਹਿਲਾਂ ਕਿਹੜੇ ਕੰਮ ਤੋਂ ਸ਼ੁਰੂਆਤ ਕਰਨ ਜਾਂਦੇ ਪਹਿਲਾਂ ਜੀ ਹੁਣੇ ਥੋੜੀ ਜਿਹੀ ਹੋਈ ਆ ਜੇ ਜਿੰਨੇ ਵੀ ਸਾਡੇ ਕੌਂਸਲਰ ਸਾਹਿਬਾਨ ਨੇ ਸਾਰਿਆਂ ਦੇ ਅਸ਼ੀਰਵਾਦ ਨਾਲ ਸਾਰਿਆਂ ਦੀ ਸਲਾਹ ਦੇ ਨਾਲ ਚੱਲਾਂਗੇ ਜੀ ਹਾਂਜੀ ਹਾਂਜੀ ਭੈਣ ਅੱਜ ਦੀ ਜਿਹੜੀ ਜ਼ਿੰਮੇਵਾਰੀ ਮਿਲੀ ਆ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਾਰੇ 15 ਦੇ 15 ਕੈਂਡੀਡੇਟ ਨੂੰ ਬਹੁਤ ਬਹੁਤ ਧੰਨਵਾਦ ਕਰਦੀ ਆ ਜਿਨ੍ਹਾਂ ਨੇ ਮੈਨੂੰ ਐਨੀ ਮਾਣੀ ਜੀ ਧੀ ਨੂੰ ਇਹਨਾਂ ਮਾਨ ਪਕਸ਼ਿਆ ਮੈਂ ਪੂਰੇ ਸਾਨ੍ਹੇਵਾਲ ਚ ਕੰਮ ਕਰ ਪਾਵਾਂਗੀ ਪਹਿਲੀ ਵਾਰੀ ਦੇਖੋ ਮੈਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦਾ ਠੀਕਾ ਖਾਲਸਾ ਵਾਹਿਗੁਰੂ ਜੀ ਕੀਤੇ ਮੇਰੀ ਨੋ ਪੂਜਾਰਾਣੀ ਅੱਜ ਨਿਧਾਨਪੁਰ ਨੀ ਕੌਂਸਲ ਦੀ ਤੇ ਮੈਂ ਸਾਰੇ ਐਮਸੀਆਂ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਇਹਨਾਂ ਨੂੰ ਸਪੋਰਟ ਕੀਤੀ ਆ ਤੇ ਮੈਂ ਸ਼ਹਿਰ ਵਾਸੀਆਂ ਮਸਾਨ੍ਹੇਵਾਲ ਵਾਸੀਆਂ ਨੂੰ ਕਹਿਣਾ ਚਾਹੁੰਦੀ ਹਾਂ ਵੀ ਇਹ ਨਹੀਂ ਤੁਸੀਂ ਪੂਜਾਰਾਣੀ ਕੋਲੇ ਹੀ ਪਹੁੰਚ ਕਰਨੀ ਆ ਤੁਸੀਂ ਸਾਰੇ ਕੌਂਸਲਰ ਕੋਲ ਜਾਣਾ ਉਹ ਤੁਹਾਡੀ ਬਿਲਕੁਲ ਜਿਵੇਂ ਪੂਜਾ ਤੋਂ ਰੂ ਹੈਲਪਰ ਦੀ ਲੋੜ ਹੋਊਗੀ ਫਿਰ ਇਹ ਤੋਂ ਲੈਣਗੇ ਨਹੀਂ ਉਹ ਉਹਨਾਂ ਦਾ ਉਹਵੇਂ ਕੰਮ ਚੱਲੂਗਾ ਜਿਵੇਂ ਇਹ ਪੂਰੀ ਸਪੋਰਟ ਕਰੂ ਕਾਉਂਸਲਰਾਂ ਦੀ ਮਹਿਲਾ ਨੂੰ ਕਿੰਨੀ ਖੁਸ਼ੀ ਹੈ ਇੱਕ ਮਹਿਲਾ ਕੈਂਡੀਡੇਟ ਪ੍ਰਧਾਨ ਬਣਿਆ ਵਾਹ ਜਿਆਦਾ ਤੁਸੀਂ ਇਹ ਤਾਂ ਦੇਖ ਲੋਗੇ ਜਦੋਂ ਹੁਣ ਇਹ ਮਤਲਬ ਜਾਣਗੇ ਡੋਰ ਟੂ ਡੋਰ ਨਾ ਤੇ ਪਾਰਟੀ ਰੱਖਣਗੇ ਉਦੋਂ ਪਤਾ ਲੱਗੂਗਾ ਵੀ ਮਹਿਲਾ ਜਿਆਦਾ ਹੋਣੀ ਆ ਮਹਿਲਾ ਨੇ ਬਹੁਤ ਜਿਆਦਾ ਸਪੋਰਟ ਕੀਤਾ ਇਹ ਤੁਸੀਂ ਦੇਖ ਸਕਦੇ ਹੋ ਜਿਹਦੇ ਮੁੰਡਿਆ ਸਾਹਿਬ ਨੇ ਕੱਟ ਕੀਤਾ ਸੀ ਨਾ ਉਹਦੇ ਵਿੱਚ ਮਹਿਲਾ ਹੀ ਬਹੁਤ ਜਿਆਦਾ ਸੀ ਉਦੋਂ ਹੀ ਉਹ ਐਲਾਨ ਕਰ ਗਏ ਸੀ ਕਿ ਮੁੰਡਿਆ ਸਾਹਿਬ ਬਈ ਇਹ ਨਹੀਂ ਹੈਗਾ ਵੀ ਲੇਡੀਜ਼ ਨਹੀਂ ਬਣ ਸਕਦੀ ਪ੍ਰਧਾਨ ਇਹ ਵੀ ਹੋ ਸਕਦੀ ਆ ਵੀ ਸਾਡੀ ਭੈਣ ਵੀ ਪ੍ਰਧਾਨ ਬਣ ਸਕਦੀ ਆ ਸਾਨੂੰ ਉਸ ਦਿਨ ਤੋਂ ਆਸ ਹੋ ਗਈ ਸੀ ਵੀ ਪੂਜਾ ਦਾ ਜਿਹੜਾ ਮੁਕਾਬਲਾ ਸੀਗਾ ਉਹ ਫਸਮਾ ਵੀ ਸੀਗਾ ਤੇ ਵਧੀਆ ਵੋਟਾਂ ਨਾਲ ਵੀ ਸਾਨੇ ਹਲ ਤੋਂ ਜਿਆਦਾ ਜਿੱਤੀ ਆ ਤੇ ਸਾਨੂੰ ਇਹਦੇ ਤੇ ਬਹੁਤ ਮਾਣ ਆ ਮਹਿਲਾਵਾਂ ਦਾ ਰਾਜ ਆ ਚੁੱਕਿਆ ਹੋਂ ਮਾਨ ਆ ਹਾਂ ਜੀ ਨਹੀਂ ਅਸੀਂ ਮਰਦਾਂ ਨੂੰ ਵੀ ਮੂਰੇ ਰੱਖਾਂਗੇ ਉਹ ਵੀ ਸਾਡੇ ਭਾਈ ਨੇ ਭਾਈ ਗੁਰਜੀਤ ਖਾਲਸਾ ਭਾਈ ਗੁਰਜੀਤ ਦੀ ਫਤਿਹ ਮੈਂ ਅੱਜ ਸਾਂਨੇ ਵਾਲ ਦੇ ਮਿਊਨਿਸਪਲ ਕਾਰਪੋਰੇਸ਼ਨ ਦੇ ਮਿਊਨਿਸਪਲ ਕੌਂਸਲ ਦੇ ਪ੍ਰਧਾਨ ਬਣੇ ਰਾਜਦੀਪ ਭਾਟੀਆ ਪੂਜਾਰਾਣੀ ਜੀ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਸਾਰੇ ਸਾਰੇ ਹੀ 15 ਦੇ 15 ਵਾਰਡ ਦੇ ਕੌਂਸਲਰਾਂ ਨੇ ਸਾਰਿਆਂ ਨੇ ਕਾਂਗਰਸ ਪਾਰਟੀ ਮੈਂ ਕਾਂਗਰਸ ਪਾਰਟੀ ਤੋਂ ਕਾਂਗਰਸ ਕੌਂਸਲਰਾਂ ਸਾਰੇ ਹੀ ਪਾਰਟੀਆਂ ਨੇ ਸਮਰਥਨ ਦੇ ਨਾਲ ਇਹਨਾਂ ਨੂੰ ਪ੍ਰਧਾਨ ਚੁਣਿਆ ਜੀ ਬਹੁਤ ਬਹੁਤ ਮੁਬਾਰਕਾਂ ਜੀ ਸ਼ਹਿਰ ਨਿਵਾਸੀ ਕਿਵੇਂ ਦੇਖਦੇ ਹਨ ਨਵਾਂ ਪ੍ਰਧਾਨ ਮਿਲਿਆ ਸ਼ਹਿਰ ਨੂੰ ਵੈ ਗੁੱਡ ਜੀ ਖਾਲਸਾ ਵੈ ਗੁੱਡ ਜੀ ਫਤਿਹ ਹਰਜਿੰਦਰ ਸਿੰਘ ਪ੍ਰਧਾਨ ਸਾਹਨੇਵਾਲ ਜੀ ਅੱਜ ਜੋ ਮੰਤਰੀ ਸਾਹਿਬ ਨੇ ਰਾਜ ਦੀ ਪਟਿਆ ਦੇ ਘਰੋਂ ਜੋ ਮਤਲਬ ਪੁਜਾਰੀ ਨੂੰ ਦੇ ਕੇ ਸਮਰਥਨ ਮਤਲਬ ਕਹਿਣ ਦਾ ਪੂਰਾ ਵਿਕਾਸ ਅਸੀਂ ਪੂਰੀ ਉਮੀਦ ਕਰਦੇ ਹਾਂ ਵੀ ਸਾਹਨੇਵਾਲ ਦਾ ਕੋਈ ਵੀ ਕਾਰਜ ਅਧੂਰਾ ਨਹੀਂ ਰਹੂਗਾ ਜਿਹੜਾ ਵਿਕਾਸ ਪੱਖੋਂ ਅੱਖੋਂ ਪਰੋਖੇ ਹੋ ਚੁੱਕਿਆ ਸੀਗਾ ਸਾਨੂੰ ਪੂਰੀ ਉਮੀਦ ਇਸ ਗੱਲ ਦੀ ਜਿੰਨੇ 15 ਦੇ 15 ਵਾਰਡ ਦੇ ਕੌਂਸਲਰ ਸਾਹਿਬ ਨੇ ਉਹ ਸਾਰਿਆਂ ਨੇ ਸਹਿਮਤੀ ਆ ਔਰ ਸਾਰਿਆਂ ਇੱਕ ਮੁੱਠ ਹੋ ਕੇ ਇੱਕ ਟੀਮ ਵਰਕ ਦੇ ਥਰੂ ਕਿ ਸਾਰੇ ਕੰਮ ਨੂੰ ਨਿਪਟਰਿਆਣਗੇ ਔਰ ਅਸੀਂ ਪਬਲਿਕ ਨੂੰ ਇਹ ਮਤਲਬ ਪਬਲਿਕ ਤੋਂ ਅਸੀਂ ਆਸ ਰੱਖਦੇ ਆ ਜੀ ਕੋਈ ਵੀ ਕੰਮ ਹੋਣ ਵਾਲਾ ਠੀਕ ਹੈ ਨਾ ਅਸੀਂ ਉਹ ਨਹੀਂ ਕਹਿਣਾ ਕਿ ਉਹਨੇ ਇਹਨਾਂ ਤੱਕ ਪਹੁੰਚ ਕਰਨੀਆਂ ਜਾਂ ਸਾਡੇ ਕੌਂਸਲਰ ਤੱਕ ਪਹੁੰਚ ਕਰਨੀਆਂ ਅਸੀਂ ਸ਼ਹਿਰ ਦੇ ਸਾਰੇ ਮਾਜਿਸ ਪਰਸਨ ਜਿੰਨੇ ਵੀ ਅਸੀਂ ਸ਼ਹਿਰੀ ਵਾਸੀ ਆ ਉਹ ਸਾਡੇ ਤੱਕ ਵੀ ਪਹੁੰਚ ਕਰ ਸਕਦੇ ਆ ਅਸੀਂ ਉਹਨਾਂ ਦੀ ਗੱਲ ਨੂੰ ਕਨਵੇਰ ਤੇ ਕਰਾਂਗੇ ਔਰ ਸਾਨੂੰ ਪੂਰੀ ਉਮੀਦ ਇਸ ਗੱਲ ਦੀ ਕੋਈ ਵੀ ਕੰਮ ਸਾਨੇਵਾਲ ਦਾ ਅਧੂਰਾ ਨਹੀਂ ਰੱਖਦਾ